ਸੋ ਅੱਜ ਸਵੇਰ ਤੋਂ 7 ਵਜੇ ਦੇ ਕਰੀਬ ਤੋਂ ਜੋ ਬੰਦ ਦੀ ਕਾਲ ਹੈ, ਜਿੱਥੇ ਸਮੁੱਚੇ ਪੰਜਾਬ ਦੇ ਵਿੱਚ ਵੱਡਾ ਹੁੰਗਾਰਾ ਤੁਹਾਨੂੰ ਦੱਸ ਦਈਏ ਕਿ ਬੰਦ ਦੀ ਕਾਲ ਨੂੰ ਕਿਸਾਨ ਜਥੇਬੰਦੀਆਂ ਨੂੰ ਮਿਲਦਾ ਨਜ਼ਰ ਆਇਆ। ਇਹ ਪੂਰੀ ਤਰ੍ਹਾਂ ਸਫਲ ਰਿਹਾ ਅੱਜ ਦਾ ਧਰਨਾ। ਉੱਥੇ ਹੀ ਕਰੀਬ ਸਮਾਂ ਤੁਹਾਨੂੰ ਦੱਸ ਦਈਏ ਕਿ 3:30 ਵਜੇ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਕਤਾਰਾਂ ਪਿੱਛੇ ਤੱਕ। ਹੁਣ ਵੀ ਆਹ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਖੜ੍ਹੇ ਹਾਂ, ਮੁਕੇਰੀਆਂ gurdaspur ਮੁੱਖ ਮਾਰਗ ਤੇ ਕਾਹਨੂੰਵਾਨ ਚੌਂਕ, ਇੱਧਰ gurdaspur ਮਾਰਗ ਦੇ ਉੱਤੇ ਲੰਬੀਆਂ ਕਤਾਰਾਂ ਜੋ ਲੱਗੀਆਂ ਨੇ। ਇਹ ਸਾਰੇ ਵਾਹਨ ਚਾਲਕ ਨੇ ਜੋ ਇਹ ਸਮੇਂ ਦੀ ਉਡੀਕ 'ਚ ਨੇ ਕਿ ਕਦੋਂ 4 ਵੱਜਣ, 4 ਵੱਜਣ ਤੋਂ ਬਾਅਦ ਜੋ ਆਪੋ ਆਪਣੀਆਂ ਮੰਜ਼ਿਲਾਂ ਨੂੰ ਉਹ ਰਵਾਨਾ ਹੋਣਗੇ। ਇੱਧਰ ਸਾਹਮਣੇ ਤੁਹਾਨੂੰ ਦੱਸ ਦਈਏ ਕਿ ਦੀਨਾ ਨਗਰ ਰੋਡ ਤੁਸੀਂ ਦੇਖ ਸਕਦੇ ਹੋ, ਇਹ ਵੀ ਅੱਜ ਸਵੇਰ ਤੋਂ 7 ਵਜੇ ਤੋਂ ਲੈ ਕੇ ਨਿਰੰਤਰ ਜਿਹੜਾ ਜਾਰੀ ਹੈ। ਇੱਧਰ ਮੁਕੇਰੀਆਂ ਰੋਡ ਵੱਲ ਵੀ ਝਾਤੀ ਮਾਰ ਸਕਦੇ ਹੋ ਕਿ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਸੋ ਬੇਸਬਰੀ ਦੇ ਨਾਲ ਜੋ ਲੋਕ ਨੇ ਆਉਣ ਜਾਣ ਵਾਲੇ, ਉਹ ਇੰਤਜ਼ਾਰ ਕਰ ਰਹੇ ਨੇ। ਸਾਡੇ ਨਾਲ ਜੋ ਧਰਨਾਕਾਰੀ ਨੇ, ਪ੍ਰੋਟੈਸਟ ਕਰ ਰਹੇ ਨੇ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ ਜੋ ਸਾਡੇ ਨਾਲ ਮੌਜੂਦ ਨੇ। ਕੀ ਨਾਮ ਵੀਰ ਜੀ ਤੁਹਾਡਾ?
ਹਾਂਜੀ, ਨਿਸ਼ਾਨ ਸਿੰਘ ਮੇਹੜੇ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਸੰਤ ਬਾਬਾ ਲਾਲ ਸਿੰਘ ਕੁੱਲੀਵਾਲਾ।
ਸੋ ਜੋ ਕਵਰੇਜ ਕਰਦੇ ਆ, ਅੱਜ ਸਵੇਰ ਤੋਂ gurdaspur ਦੇ ਬਾਜ਼ਾਰਾਂ ਦੇ ਵਿੱਚ ਝਾਤੀ ਮਾਰੀ ਗਈ ਹੈ। ਹਰ ਵਰਗ ਵੱਲੋਂ, ਚਾਹੇ ਉਹ ਦੁਕਾਨਦਾਰ ਵਰਗ ਹੋਵੇ, ਜ਼ਰੂਰੀ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਜਿਵੇਂ ਮੈਡੀਕਲ ਸਟੋਰਾਂ ਨੂੰ, ਉਹ ਟਾਵੇਂ ਟਾਵੇਂ ਕਿਤੇ ਨਾ ਕਿਤੇ ਖੁੱਲ੍ਹੇ ਨਜ਼ਰ ਆਏ ਨੇ। ਪੂਰੀ ਤਰ੍ਹਾਂ ਜੋ ਸਾਡੀ ਨਜ਼ਰ ਦੇ ਵਿੱਚ ਦੇਖਿਆ ਗਿਆ ਕਿ ਜ਼ਿਲ੍ਹਾ gurdaspur ਦੇ ਵਿੱਚ ਸਮੁੱਚੇ ਪੰਜਾਬ ਸਮੇਤ ਇਹ ਜਿਹੜੀ ਸਫਲਤਾ ਤੁਹਾਨੂੰ ਵੱਡੀ ਮਿਲੀ ਹੈ, ਕਿਵੇਂ ਦੇਖਦੇ ਹੋ? ਕੀ ਲੱਗਦਾ ਹੁਣ ਕਿ ਮੋਦੀ ਸਰਕਾਰ ਕੀ ਇਹ ਆਪਣੀ ਈਨ ਮੰਨ ਜਾਵੇਗੀ ਜਿਹੜੀ ਆ ਕਿਸਾਨਾਂ ਵੱਲੋਂ ਮੰਗਾਂ ਜਿਹੜੀਆਂ ਇਹ ਰੱਖੀਆਂ ਗਈਆਂ ਨੇ?
ਵੇਖੋ ਜੀ, ਜਿਹੜੀ ਸਰਕਾਰ ਦੀ ਜਿਹੜੀ ਗੱਲ ਸੀਗੀ, ਮਨਸਾ ਸੀਗੀ ਵੀ ਇਹ ਲੋਕ ਜਿਹੜੇ ਆ, ਕੁਝ ਲੋਕ ਬੈਠੇ ਆ ਜਿਹੜੇ ਕੁਝ ਵੱਖਵਾਦੀ ਆ, ਜਿਨ੍ਹਾਂ ਨੂੰ ਕਹਿੰਦੇ ਸੀਗੇ ਵੀ ਇਹ ਸ਼ੈਤਾਨ ਲੋਕ, ਸ਼ੈਤਾਨ ਅਨਸਰ ਬੈਠੇ ਆ। ਇਸੇ ਵਾਸਤੇ ਹੀ ਇਹ ਜਿਹੜਾ ਅੱਜ ਦਾ ਜਿਹੜਾ 30 ਦਾ ਜਿਹੜਾ ਦੋਵਾਂ ਫੋਰਮਾਂ ਵੱਲੋਂ ਕਾਲ ਸੀਗੀ, ਉਹਦੇ ਵਿੱਚ ਲੋਕਾਂ ਨੇ ਸਭ ਤੋਂ ਵੱਧ ਜਿਹੜਾ ਸ਼ਹਿਰ ਜਿਹੜੇ ਆ ਉਹਨਾਂ ਨੇ ਰਿਸਪੌਂਸ ਜਿਹੜਾ ਦਿੱਤਾ ਵਾ, ਉਹਨਾਂ ਦੇ ਆਪਾਂ ਰਿਣੀ ਆ, ਉਹਨਾਂ ਦੇ ਬਹੁਤ ਬਹੁਤ ਆਪਾਂ ਧੰਨਵਾਦੀ ਆ। ਤੇ ਸਰਕਾਰ ਦਾ ਚਿਹਰਾ ਜਿਹੜਾ ਵਾ ਹੁਣ ਨੰਗਾ ਹੋਵੇਗਾ, ਅੱਗੇ ਵਾਸਤੇ ਸਰਕਾਰ ਸੋਚਣ ਤੋਂ ਮਜਬੂਰ ਹੋਵੇਗੀ।
ਸੋ ਇਹ ਚਰਮ ਸੀਮਾ ਤੇ ਆਪਾਂ ਕਹਿ ਸਕਦੇ ਹਾਂ ਕਿ ਗੁਰਪ੍ਰਤਾਪ ਜੀ, ਜਿਵੇਂ ਪਿਛਲੇ ਸਮੇਂ ਦੇ ਵਿੱਚ ਪਹਿਲਾ ਅੰਦੋਲਨ ਸੀ ਤੇ ਪਿੱਛੇ ਇਹ ਬਿਆਨਬਾਜ਼ੀਆਂ ਸਾਹਮਣੇ ਆਉਂਦੀਆਂ ਰਹੀਆਂ ਸਰਕਾਰ ਦੇ ਜਿਹੜੇ ਨੁਮਾਇੰਦੇ ਸੀ, ਮੰਤਰੀ ਸੀ, ਉਹਨਾਂ ਵੱਲੋਂ ਕਿ ਇਹ ਹੁਣ ਹੁੰਗਾਰਾ ਜਿਹੜਾ ਵਾ ਉਹ ਤਾਂ ਨਹੀਂ ਮਿਲ ਰਿਹਾ ਕਿ ਜਥੇਬੰਦੀਆਂ ਜਿਹੜੀਆਂ ਇਹ ਇਕੱਤਰ ਨਹੀਂ ਗਈਆਂ। ਪਰ ਜੋ ਅੱਜ ਦੀ ਕਾਲ ਆ, ਜੋ ਅੱਜ ਦਾ ਪ੍ਰੋਗਰਾਮ ਦੇਖਿਆ ਗਿਆ 7 ਵਜੇ ਤੋਂ ਲੈ ਕੇ ਹੁਣ ਤੱਕ, ਚਾਹੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੁਹਾਡੀ ਜਥੇਬੰਦੀ ਹੋਵੇ, ਬੇਸ਼ੱਕ ਮੁੱਖ ਤੌਰ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੱਡੀ ਪੱਧਰ ਤੇ ਅਗੇਤਾ ਜਿਵੇਂ 30 ਤੋਂ ਪਹਿਲਾਂ ਜਿਹੜਾ ਇੱਕ ਰੋਸ ਮਾਰਚ ਕਰਕੇ ਜ਼ਿਲ੍ਹੇ ਦੇ ਵਿੱਚ ਵੱਖੋ-ਵੱਖ ਬਾਜ਼ਾਰਾਂ ਦੇ ਵਿੱਚ ਲਾਮਬੰਦ ਕੀਤਾ ਗਿਆ ਸੀ ਤੇ ਇਹਨੂੰ ਸਫਲਤਾ ਮਿਲਦੀ ਨਜ਼ਰ ਆ। ਆਪਾਂ ਕਹਿ ਸਕਦੇ ਹਾਂ ਕਿ ਅੱਜ ਦਾ ਇਹ ਪ੍ਰੋਗਰਾਮ ਹੈ, ਇਹ ਪੂਰੀ ਤਰ੍ਹਾਂ ਚਰਮ ਸੀਮਾ ਤੇ ਪਹੁੰਚ ਗਿਆ ਤੇ ਕੀ ਸਰਕਾਰ ਦੀਆਂ ਹੁਣ ਅੱਖਾਂ ਖੁੱਲ੍ਹ ਜਾਣਗੀਆਂ?
ਬਿਲਕੁਲ ਜੀ, ਗੁਰਾਇਆ ਜੀ, ਜਿਹੜੀ ਇਹ ਗੱਲ ਫੈਲਾਈ ਜਾਂਦੀ ਹੈ ਨਾ ਨਿਰਾਸ਼ਤਾ ਵਾਸਤੇ ਲੋਕਾਂ ਦੇ ਵਿੱਚ ਵੀ ਜਥੇਬੰਦੀਆਂ ਦੇ ਵਿਰੋਧ ਦੇ ਵਿੱਚ ਲੋਕ ਖੜ੍ਹੇ ਹੋਣ, ਇਹ ਕੁਝ ਲੋਕ ਜਿਹੜੇ ਏਜੰਸੀਆਂ ਦੇ ਬੰਦੇ ਹੁੰਦੇ ਨੇ ਜਾਂ ਜਿਹੜੇ ਆਰਐਸਐਸ ਤੇ ਭਾਜਪਾ ਦੇ ਨਾਲ ਸੰਬੰਧਿਤ ਬੰਦੇ, ਜਿਹੜੇ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਾਸਤੇ ਕੋਈ ਭਲਾ ਹੋ ਜਾਏ ਤੇ ਪੰਜਾਬ ਦੇ ਲੋਕ ਇਕੱਠੇ ਹੋ ਜਾਣ, ਉਹ ਧਰਮ ਦੇ ਨਾਂ ਤੇ ਨਫ਼ਰਤਾਂ ਫੈਲਾ ਕੇ ਜਿਹੜੇ ਕੋਸ਼ਿਸ਼ ਕਰਦੇ ਨੇ, ਉਹ ਇੱਥੇ ਸਾਡੇ ਜਿਹੜਾ ਕਿਸਾਨੀ ਸਮਾਜ ਆ ਉਹਦੇ ਵਿੱਚ ਵੀ ਨਫ਼ਰਤ ਫੈਲਾਉਣਾ ਚਾਹੁੰਦੇ ਨੇ ਆਪਸੀ, ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਆਪਸ ਵਿੱਚ ਇਹ ਜਿਹੜੇ ਨੇ ਇਹ ਇਕੱਠੇ ਹੋ ਕੇ ਬਹਿ ਨਾ ਸਕਣ ਤੇ ਇਹਨਾਂ ਦਾ ਮਸਲਾ ਕੋਈ ਹੱਲ ਨਾ ਹੋ ਸਕੇ। ਜਿਹੜੀ ਆਪਾਂ ਦੂਸਰੀ ਗੁਰਾਇਆ ਜੀ ਐਮਐਸਪੀ ਦੀ ਗੱਲ ਕਰਦੇ ਹਾਂ, ਜਿਹੜੀ ਐਮਐਸਪੀ ਜਿਹੜਾ ਕਾਨੂੰਨੀ ਗਰੰਟੀ ਹੈ, ਉਹ ਸਰਕਾਰ ਵਾਸਤੇ ਦੇਣਾ ਕੋਈ ਬਹੁਤ ਵੱਡੀ ਗੱਲ ਨਹੀਂ, ਕਿਉਂਕਿ ਜਦੋਂ ਇਹ ਭਾਰਤ ਆਜ਼ਾਦ ਹੋਇਆ ਤੇ ਲਗਭਗ 60 ਦੇ ਲਾਗੇ ਜਾ ਕੇ, 1960 ਦੇ ਲਾਗੇ ਜਾ ਕੇ ਜਿਹੜਾ ਸੋਨਾ ਅੱਜ ਤੋਲਾ, ਉਦੋਂ 3 ਕੁਇੰਟਲ ਕਣਕ ਤੇ 1 ਤੋਲਾ ਸੋਨਾ ਉਹ ਬਰਾਬਰ ਸੀ। ਅੱਜ 30 ਕੁਇੰਟਲ ਕਣਕ ਤੇ 1 ਤੋਲਾ ਸੋਨਾ ਜਿਹੜਾ ਉਹ ਹੋ ਗਿਆ ਉਹਦੇ ਵਿੱਚ। ਐਮਐਸਪੀ ਅੱਜ ਵੀ ਸਾਡੇ ਵਾਸਤੇ ਕੋਈ ਮਾਇਨੇ ਨਹੀਂ ਰਖਾਉਂਦੀ, ਪਰ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਜੋ ਸਾਡੀ ਉਪਜ ਹੈ ਉਹਨੂੰ ਖਰੀਦਣ ਦੀ ਜਿਹੜੀ ਗਰੰਟੀ ਹੈ ਉਹ ਸਰਕਾਰ ਕਰੇ। ਇਸ ਕਰਕੇ ਜਿਹੜਾ ਅੰਦੋਲਨ ਹੈ ਇਹ ਸਾਰੇ ਜਿਹੜੇ ਅੱਜ ਪੰਜਾਬ ਦੇ, ਭਾਰਤ ਦੇ ਲੋਕਾਂ ਦਾ ਸਮਰਥਨ ਜਿਹੜਾ ਉਹ ਨਾਲ ਹੈ, ਉਹਨਾਂ ਦੇ ਦਿਲੋਂ ਭਾਵਨਾਵਾਂ ਜਿਹੜੀਆਂ ਨੇ ਉਹ ਸਾਰੀਆਂ ਜਿਹੜੀਆਂ ਇਸ ਅੰਦੋਲਨ ਦੇ ਲੋਕਾਂ ਦੀਆਂ ਨਾਲ ਨੇ।
ਇਹਨਾਂ ਤੋਂ ਇਲਾਵਾ ਪਗੜੀ ਸੰਭਾਲ ਜੱਟਾ ਲਹਿਰ ਦੇ ਆਗੂ ਸਾਡੇ ਨਾਲ ਨੇ, ਜਿਵੇਂ ਸਰਬਜੀਤ ਸਿੰਘ ਲਾਲੀਆ ਸਹਿਯੋਗ ਕਰ ਰਹੇ ਨੇ ਇਸ ਜਥੇਬੰਦੀ ਦਾ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਕਿ ਅੱਜ ਦੇ ਧਰਨੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਪੰਧੇਰ ਵੱਲੋਂ ਇਹ ਕਾਫੀ ਦਿਨਾਂ ਤੋਂ ਕਾਲ ਆਈ ਸੀ ਕਿ ਜੋ ਪੰਜਾਬ 30 ਨੂੰ ਬੰਦ ਰਹੇਗਾ, ਤੇ ਅਸੀਂ ਪਗੜੀ ਸੰਭਾਲ ਜੱਟਾ ਲਹਿਰ ਵੱਲੋਂ ਇਸ ਧਰਨੇ ਦਾ ਪੁਰਜ਼ੋਰ ਸਮਰਥਨ ਕੀਤਾ ਵਾ। ਇਸ ਤੋਂ ਇਲਾਵਾ ਇਹ ਭੰਗਾਲੇ ਵੀ ਸਾਡੀ ਜਥੇਬੰਦੀ ਦੇ ਆਗੂ ਬੈਠੇ ਆ ਤੇ ਮੁਕੰਮਲ ਅੱਜ gurdaspur ਲਗਭਗ ਜ਼ਿਲ੍ਹਾ ਹੀ, ਪੂਰਾ ਪੰਜਾਬ ਹੀ ਪੂਰੇ ਸਮਰਥਨ 'ਚ ਹੈ। ਇੱਕ ਵੀ ਦੁਕਾਨ ਪੁਰਾਣੇ ਸਾਲੇ ਅੱਡੇ ਤੇ ਨਹੀਂ ਖੁੱਲ੍ਹੀ ਤੇ ਸਾਡੀ ਜਿਹੜੀ ਪਗੜੀ ਸੰਭਾਲ ਜੱਟਾ ਲਹਿਰ ਦੇ ਸਾਰੇ ਆਗੂ ਇਸ ਧਰਨੇ ਦਾ ਪੁਰਜ਼ੋਰ ਸਮਰਥਨ ਕਰਦੇ ਆ।
ਆਗੂਆਂ ਵੱਲੋਂ ਜਿਵੇਂ ਦੱਸਿਆ ਗਿਆ ਕਿ ਜਿਹੜੀਆਂ ਲੋਕ ਭਾਵਨਾਵਾਂ ਨੇ ਉਹ ਚਾਹੇ ਕਿਸੇ ਵੀ ਵਰਗ ਦੇ ਨਾਲ ਸੰਬੰਧਿਤ ਹੋਣ, ਚਾਹੇ ਦੁਕਾਨਦਾਰ ਵਰਗ ਹੋਵੇ, ਚਾਹੇ ਹੋਰ ਕਿਸੇ ਕਾਰੋਬਾਰ ਦੇ ਨਾਲ ਜੁੜਿਆ ਹੋਵੇ, ਸੋ ਉਹਨਾਂ ਦਾ ਕਹਿਣਾ ਕਿ ਪੂਰੀ ਤਰ੍ਹਾਂ ਹਰ ਇੱਕ ਦੀ ਜਿਹੜੀ ਭਾਵਨਾ ਕਿਸਾਨ ਜਥੇਬੰਦੀਆਂ ਦੇ ਨਾਲ ਜਿਹੜੀ ਹੈ ਜੁੜੀ ਹੋਈ ਹੈ, ਕਿਉਂਕਿ ਇਹ ਕਿਸਾਨੀ ਤੇ ਜਵਾਨੀ ਨੂੰ ਜੋ ਬਚਾਉਣ ਦੀ ਲੰਬੇ ਸਮੇਂ ਤੋਂ ਲੜਾਈ ਚੱਲਦੀ ਆ ਰਹੀ ਹੈ। ਸੋ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ, ਬੰਦ ਦਾ ਸੱਦਾ ਸੀ, ਇਹ ਪੂਰੀ ਤਰ੍ਹਾਂ ਦੇਖਿਆ ਗਿਆ ਕਿ ਵੱਡੀ ਸਫਲਤਾ ਜਿਹੜੀ ਆ ਇਸ ਜਥੇਬੰਦੀਆਂ ਨੂੰ ਦੋ ਫਾਰਮਾਂ ਤੋਂ ਇਲਾਵਾ ਜਿਵੇਂ ਵੱਖੋ-ਵੱਖ ਜਥੇਬੰਦੀਆਂ ਵੱਲੋਂ ਇਹਦਾ ਸਹਿਯੋਗ ਕੀਤਾ ਗਿਆ ਤੇ ਪੂਰਨ ਤੌਰ ਤੇ, ਮੁਕੰਮਲ ਤੌਰ ਤੇ gurdaspur ਜ਼ਿਲ੍ਹੇ ਦੀ ਗੱਲ ਕਰੀਏ ਤੇ gurdaspur ਜ਼ਿਲ੍ਹਾ, ਜੇਕਰ gurdaspur ਦੇ ਬਾਜ਼ਾਰਾਂ ਦੀ ਗੱਲ ਕਰੀਏ, ਮੀਡੀਆ ਵੱਲੋਂ ਅੰਦਰਲੇ ਜਿਹੜੇ ਅੰਦਰੂਨੀ ਬਾਜ਼ਾਰ ਤੱਕ ਨੇ ਉਹ ਵੀ ਝਾਤੀ ਮਾਰ ਕੇ ਵੇਖੀ ਗਈ ਕਿ ਮੁਕੰਮਲ ਤੌਰ ਤੇ ਜਿਹੜਾ ਵਾ ਪੂਰਾ ਦੁਕਾਨਦਾਰਾਂ ਵੱਲੋਂ ਪੂਰਨ ਜਿਹੜਾ ਸਮਰਥਨ ਦਿੱਤਾ ਗਿਆ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿਸਾਨਾਂ ਦੇ ਕਹਿਣ ਦੇ ਅਨੁਸਾਰ ਜੋ ਮੋਦੀ ਸਰਕਾਰ ਹੈ, ਉਹਨੂੰ ਇੱਥੇ ਝੁਕਣ ਵਾਸਤੇ, ਮੰਗਾਂ ਮੰਨਣ ਵਾਸਤੇ ਉਹਨਾਂ ਦਾ ਕਹਿਣਾ ਕਿ ਇਹ ਮਜਬੂਰ ਹੋਣਾ ਪਵੇਗਾ। ਇਸ ਕਰਕੇ ਜੋ ਕਿਸਾਨਾਂ ਦੀ ਅੱਜ ਦੀ ਉਹਨਾਂ ਵੱਲੋਂ ਇਹ ਜਿੱਤ ਤੇ ਵੱਡੀ ਸਫਲਤਾ ਦੱਸੀ ਜਾ ਰਹੀ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.